ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਫੇਰ ਬਾਈ ਰਾਜ ਕੋਲੇ ਆਏ ਆ, ਚਾਰ ਝੋਟੀਆਂ ਲੈ ਕੇ ਆਏ, ਦੋ ਗੱਭਣਾਂ ਜੀ ਤੇ ਦੋ ਝੋਟੀਆਂ ਸੂਈਆਂ ਸਵਾਈਆਂ, ਦੂਜਾ ਦੂਜਾ ਸੂਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਬਾਈ ਜੀ। ਤੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ, ਇੱਕ ਹੁਣੀ ਸੂਈ ਹੈ, ਜੇਰ ਆ ਪਈ ਹੈ ਜੀ, ਤੇ ਇੱਕ ਝੋਟੀ ਸੂਪ ਵਿੱਚ ਪਾਉਣੀ ਸੀ, ਸੂਪ ਹੀ ਉਹ ਬਾਹਰ ਕੱਢਤੀ, ਉਹ ਬਾਈ ਨਾਲ ਸੰਪਰਕ ਕਰ ਲਿਓ, ਉਹ ਵੀ ਸੂਪ ਹੀ ਹੈ ਜੇਰ ਉਹਦੀ। ਬਾਕੀ ਆ ਦੇਖੋ ਜੀ, ਪਹਿਲੇ ਨੰਬਰ ਦੀ ਜੇਰ ਆ ਪਈ ਹੈ ਤੇ ਬਾਅਦ ਚ ਗੱਲਬਾਤ ਕਰਾਉਣੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ਼੍ਰੀ ਅਕਾਲ ਬੂਟੇ, ਹੋਰ ਕਿਵੇਂ ਬਾਈ?
ਹੋਰ ਠੀਕ ਠਾਕ ਹੈ ਵੀਰੇ?
ਵਧੀਆ ਵੀਰੇ, ਵਧੀਆ, ਓਕੇ ਆ ਜਮਾ।
ਠੀਕ ਆ ਜੀ, ਕੰਮਕਾਰ ਠੀਕ ਆ?
ਕੰਮ ਕਾਰ ਵਧੀਆ ਵੀਰੇ, ਮਹਾਰਾਜ ਦੀ ਕਿਰਪਾ।
ਨੰਬ ਨੰਬਰ ਬੋਲੋ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ, ਸੰਤਾਲੀ ਜ਼ੀਰੋ ਸੋਲਾਂ, ਸੰਤਾਲੀ ਜ਼ੀਰੋ ਸੋਲਾਂ।
ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਹਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਆਪਾਂ ਨੂੰ, ਨੇੜੇ ਤਪਾ, ਤਹਿਸੀਲ ਤਪਾ ਗਈ, ਨੇੜੇ ਭਦੌੜ ਤੇ ਪੱਖੋ ਕੈਂਚੀਆਂ, ਬਾਜਾਖਾਨਾ ਰੋਡ ਤੇ ਪਿੰਡ ਆਪਣਾ।
ਤੇ ਪਿੰਡ? ਹੂੰ ਓਕੇ ਵੀਰੇ, ਠੀਕ ਆ ਵੀਰੇ। ਤੇ ਵਧੀਆ ਵਿਕੀ ਬੁਕੀ ਜਾਂਦੇ ਪਸ਼ੂ ਆਪਣੇ?
ਹਾਂ ਵਧੀਆ ਵੀਰੇ, ਦੋ ਚਾਰ ਡੇਲੀ ਵਿਕਦੀਆਂ ਮਈਆਂ, ਕੋਈ ਵੀਡੀਓ ਤੇ ਵੀ ਵਿਕੀ ਜਾਂਦਾ, ਕੋਈ ਊਂ ਵੀ ਵਿਕੀ ਜਾਂਦਾ।
ਠੀਕ ਆ ਵੀਰੇ। ਕੋਈ ਊਂ ਵੀ ਵਿਕੇ, ਕਿਉਂਕਿ ਸੰਪਰਕ ਹੋ ਜਾਂਦਾ ਨਾ ਬੰਦੇ ਦਾ।
ਹਾਂ, ਆਪਣਾ ਫਿਰ ਹੋ ਗਏ ਦੋ ਹਜ਼ਾਰ ਅੱਠ ਤੇ ਕੰਮ ਕਰਦੇ ਆ, ਗਾਹਕ ਵੀ ਜੁੜਿਆ ਹੋਇਆ ਆਪਣੇ ਨਾਲ, ਸਾਰੀ ਹੋਈ ਜਾਂਦਾ।
ਹਾਂ, ਸੰਪਰਕ ਹੋ ਜਾਂਦਾ। ਹਾਂ, ਸਾਰਾ ਕੁਝ ਹੀ ਕਰਦੇ ਆ। ਤੇ ਵੀਰੇ ਅੱਜ ਆਪਾਂ ਕੈ ਨਗ ਦਿਖਾਉਣੇ ਵੀਰੇ?
ਹਾਂ, ਆਹ ਚੀਜ਼ ਆ। ਅੱਜ ਦੋ ਤਾਂ ਝੋਟੀਆਂ ਸੂਈਆਂ ਵਾਂ, ਦੋ ਝੋਟੀਆਂ ਗੱਭਣਾਂ ਨੇ, ਇੱਕ ਆਹ ਤਾਜੀ ਸੂਈ ਹੈ, ਇਹ ਕੱਲ ਨੂੰ ਪਾਵਾਂਗੇ।
ਹੂੰ ਇਹ ਕੱਲ ਨੂੰ ਪਾਵਾਂਗੇ। ਆ ਬੈਠੇ ਵੀਰੇ, ਠੀਕ ਆ ਠੀਕ ਆ।
ਇਹ ਫਿਰ ਐ ਨਾ ਵੀ ਵਿੱਚ ਲੋਟ ਨਹੀਂ ਆਉਂਦੀ, ਹਜੇ ਬੱਚਾ ਨਹੀਂ ਉੱਠਣ ਲੱਗਿਆ, ਇੱਕ ਜੇਰ ਰਹਿੰਦੀ ਆ।
ਹਜੇ ਜੇਰ ਨਹੀਂ ਪਾਈ ਨਾਲੇ। ਹਾਂ, ਜੇਰ ਫਿਰ ਗਾਰੰਟੀ ਹੋ ਜੇ ਨਾ ਬੰਦੇ ਨੂੰ, ਆਪਾਂ ਫੇਰ ਹੀ ਵੇਚ।
ਹਾਂ, ਗਰੰਟੀ ਹੋ ਜਾ ਫਿਰ, ਨਾਲੇ ਧਾਰਾਂ ਧੂਰਾਂ ਅਗਲੇ ਨੂੰ ਮਾਰ ਕੇ ਦਿਖਾਵਾਂਗੇ ਨਾ, ਇਹ ਚੀਜ਼ ਆ।
ਠੀਕ ਆ ਵੀਰੇ, ਕੋਈ ਨਹੀਂ ਫੇਰ ਪਾ ਦਿਆਂਗੇ। ਤੇ ਬਾਈ ਨਾਲ ਜੇ ਉਹ ਲੈਣੀ ਹੋਈ ਸੰਪਰਕ ਵੀ ਕਰ ਲਿਓ। ਚੰਗੇ ਦੁੱਧ ਵਾਲੀ, ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਹੈ ਨਾ।
ਹਾਂ ਬਈ, ਸੋਲਾਂ ਤੋਂ ਬਾਹਰ ਜਾਊ ਝੋਟੀ ਦੁੱਧ।
ਠੀਕ ਆ ਰਾਜ, ਅੱਜ ਆਪਾਂ ਫਿਰ ਪਹਿਲੇ ਨੰਬਰ ਦੀ ਗੱਲ ਕਰ ਲਈਏ। ਆ ਜਾ ਆ ਜਾ ਇੱਧਰ।
ਇਹ ਦੂਜਾ ਸੂਆ ਸੂਈ ਆ ਵੀਰੇ, ਦੂਜਾ ਸੂਆ ਸੂਈ ਆ, ਜੇ ਰਾਹ ਪਈ ਆ, ਪੈ ਗਈ, ਦਿਖਾ ਦੇ।
ਅੱਛਾ, ਹੂੰ ਜੇਰ ਆ ਪਈ ਆ ਵੀਰੇ, ਸਾਰੀ ਜੇਰ ਆ ਪੂਰੀ ਕੰਪਲੀਟ ਜਮਾ।
ਚੋਣ ਚਵਾ ਇੱਕ ਨੰਬਰ ਆ, ਚਾਰ ਪੰਜ ਕਿਲੋ ਬੋਲੀ ਕੱਢਤੀ ਸੀ ਆਪਾਂ।
ਠੀਕ ਆ ਠੀਕ ਆ। ਤੇ ਹੁਣ
ਤੇ ਇਹ ਸਵੇਰੇ ਸੂਈ ਆ, ਮੈਨੂੰ ਲੱਗਦਾ ਦਸ ਗਿਆਰਾਂ ਕੋਈ।
ਹੂੰ ਤੇ ਮਗਰ ਕੱਟਾ ਗਿਆ।
ਹਾਂ, ਮਗਰ ਵੀਰੇ ਕੱਟਾ ਇਹਦੇ।
ਠੀਕ, ਕਿੰਨਾ ਦੁੱਧ?
ਚੋਣ ਚਵਾ ਇੱਕ ਨੰਬਰ, ਗਾਂ ਜਿੰਨੀ ਪੋਲੀ ਆ, ਜਦੋਂ ਚੋ ਦੇ ਧਾਰਾਂ ਆਪਦੇ ਆ ਵੱਜੀ ਜਾਂਦੀਆਂ ਬਾਅਦ ਚ।
ਠੀਕ, ਕਿੰਨਾ ਦੁੱਧ ਕੱਢ ਦੂਗੇ? ਕਿੰਨਾ ਦੁੱਧ ਕੱਢ ਦੂਗੀ?
ਤੇ ਦੁੱਧ ਇਹ ਵੀਰੇ ਪਲੂਣ ਦਾ ਰਿਕਾਰਡ ਇਹਦਾ ਹੈਗਾ ਬਾਰਾਂ ਕਿਲੋ ਦਾ, ਐਤਕੀ ਤੇਰਾਂ ਕਿਲੋ ਮੰਨ ਕੇ ਲੈ ਜਾ, ਆਪਾਂ ਚੌਦਾਂ ਨਹੀਂ ਕਹਿੰਦੇ, ਪੰਦਰਾਂ ਨਹੀਂ ਕਹਿੰਦੇ, ਤੇਰਾਂ ਕਿਲੋ ਖਰਾ ਦੁੱਧ ਦੇ ਦੂ ਝੋਟੀ।
ਠੀਕ ਹੈ, ਐਤਕੀ ਕਿੰਨਾ ਕੱਢ ਦੂ? ਠੀਕ ਆ, ਓਕੇ। ਠੀਕ ਆ ਜੀ, ਆ ਦੇਖੋ,
ਪੂਰੀ ਕੱਦ ਵਾਲੀ ਆ, ਸਾਈਜ਼ ਵਾਲੀ ਝੋਟੀ ਆ।
ਬਾਕੀ ਬਰੀਡ ਵਾਲੀ ਹੈ ਹਨਾ।
ਹਾਂ, ਬਰੀਡ ਰੰਗਬਾਜ਼ ਕਿਤੋਂ ਵੀ ਨਹੀਂ ਖੁੰਝੀ।
ਆ ਦੇਖੋ ਮਗਰ ਕੱਟਾ ਆ ਗਿਆ, ਦੇਖੋ ਵੀਰੇ ਨਾੜ ਤੇ ਚਾਰੇ ਥਣ ਨਿਕਲਵੇਂ ਪੂਰੇ ਗੈਪ ਚ ਖੋਲੋ ਜੀ।
ਖੋਲ ਪੁੱਤ,
ਤੇ ਸਿੰਗ ਸੁੰਗ ਹਨਾ ਕੋਕਾ ਹੀ ਆ ਜਮਾ।
ਸਿੱਪੀ ਵਾਲਾ ਸਿੰਗ ਲੱਗਿਆ, ਰੰਗ ਡਿਜ਼ਾਈਨ ਦਾ ਤਾਂ ਕੋਈ ਅੰਤ ਹੀ ਨਹੀਂ, ਕੱਦ ਵਾਲੀ ਝੋਟੀ ਆ ਪੂਰੀ, ਸਿੰਗਲ ਬਰੀਕ, ਐ ਨਹੀਂ ਵੀ ਲੋਪੜ ਬਣ ਜਾਣੀ,
ਹਾਂ, ਬਾਕੀ ਦਾ ਬਾਕੀ ਸਿੰਗਲ ਹੱਡੀ ਦੀ ਆ ਹਨਾ। ਹਾਂ, ਬਰੀਕ ਆ ਦੇਖੋ ਜੀ, ਦੇਖੋ ਹੁਣ ਵੀ ਨਾ
ਵੀ ਮੋਟਾਪਣ ਨਹੀਂ ਹੈਗਾ।
ਨਹੀਂ। ਠੀਕ ਆ ਵੀਰੇ, ਲੈ ਚਲੋ ਜੀ। ਤੇ ਕੁਆਲਿਟੀ ਫੁੱਲ ਤੇ ਚਬਾਈ ਚਬੂਈ ਦੀ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾਂ ਮਾਰ ਕੇ ਦਿਖਾਵਾਂਗੇ ਇੱਕ ਨੰਬਰ।
ਠੀਕ ਆ, ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਜੀ, ਜਿੰਨੀ ਕਹਦੇ ਉਹਨੂੰ ਹੀ ਚੰਗੀ ਕੱਟੀ ਆ। ਦੇਖੋ, ਕਰਿਓ ਚੈੱਕ। ਲੈ ਚੱਲ ਲੰਮੀ ਹੋਰ।
ਠੀਕ ਆ ਵੀਰੇ, ਲਿਆਓ ਇੱਧਰ ਨੂੰ ਰਾਜੂ। ਠੀਕ ਆ ਵੀਰੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਤੇ ਸਿੰਗਲ ਹੱਡੀ ਦੀ ਜਮਾ ਦੁੱਧ ਵਾਲਾ ਪੀਸ ਆ। ਕਿੰਨਾ ਦੁੱਧ ਕੱਢ ਦੂ ਰਾਜ ਐਤਕੀ?
ਵੀਰੇ ਤੇਰਾਂ ਕਿਲੋ ਦੁੱਧ ਖਰਾ ਦੇ ਦੂ ਐਤਕੀ।
ਠੀਕ ਆ, ਫਿਰ ਛੱਡੋ ਬੱਚਾ।
ਹਾਂ, ਛੱਡ ਪੁੱਤ ਬੱਚਾ।
ਆਹ ਦੇਖੋ ਜੀ, ਥਣ ਤੁਹਾਨੂੰ ਕਰਾਈਏ ਚੈੱਕ, ਚਾਰੇ ਨਿਖੜਵੇਂ ਗੈਪ ਤੇ। ਠੀਕ ਆ ਜੀ, ਬਾਕੀ ਤਾਂ ਬੌਲਾ ਕੱਢਿਆ ਪੰਜ ਚਾਰ ਲੀਟਰ ਹਨਾ।
ਹਾਂ ਹਾਂ, ਚਾਰ ਕਿਲੋ ਬੋਲੀ ਕੱਢਤੀ ਸੀ ਵੀਰੇ।
ਹੁਣ ਜਿਵੇਂ ਤੁਸੀਂ ਕੱਢਤਾ ਵੀਰੇ ਦੁੱਧ ਹਨਾ, ਹੁਣ ਵੀ ਉਵੇਂ ਹੀ ਪਈ ਹੈਗੀ ਕੋਈ।
ਹਾਂ, ਫਸੀ ਫਿਰਦੀ ਆ, ਲੇਵਾ ਬਹੁਤ ਆ ਬਈ ਝੋਟੀ ਨੂੰ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ। ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਦੇਖੋ ਵੀਰੋ, ਹਜੇ ਪਹਿਲਾਂ ਤਾਂ ਇਹਨੇ ਚੁੰਘਾਤਾ ਇਹਨਾਂ ਨੇ, ਹੁਣ ਫੇਰ ਹਜੇ ਲੱਗ ਨਹੀਂ ਰਿਹਾ ਬੱਚਾ, ਦੇਖ ਲਓ। ਤੇ ਆਹ ਦੇਖੋ, ਰਜਾ ਵਾਲਾ ਦਿੱਤਾ ਉਹ ਨਾ ਪਹਿਲਾਂ।
ਦੁੱਧ ਵਾਧੂ ਪੀ ਗਿਆ ਯਾਰ।
ਠੀਕ ਆ ਵੀਰੇ, ਧਾਰਾਂ ਧੁਰਾਂ ਲੈਂਦੀ ਆ, ਬੱਚਾ ਆਪਾਂ ਬੰਨਤਾ।
ਐਂ
ਠੀਕ ਆ ਜੀ,
ਲੈ ਰਾਜੂ, ਆ ਥਣ ਧੋਲੀ।
ਢੋਲ ਮੜੇ ਬੌਲਾ ਨਾ ਲੱਗਿਆ ਰਹਿਣ ਦੀ ਚੰਗਾ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਝੋਟੀ ਦੀ। ਮਾਰੋ ਵੀਰੇ ਧਾਰਾਂ, ਟਾਈਮ ਵੱਧ ਲੱਗ ਜਾਂਦਾ, ਚਾਰ ਨਾਗ ਆ ਆਪਣੇ। ਆਹ ਦੇਖੋ ਜੀ, ਧਾਰ ਧੂਰ ਤਾਂ ਇੱਕ ਨੰਬਰ ਆ ਜੀ। ਮਗਰ ਲੈ ਜਾਓ, ਮਾਰ ਦਿਓ।
ਉਹ ਆਈ ਗੰਨੇ ਵਰਗੀ ਪੋਲੀ ਆ, ਬਾਹਲੀ ਮੋਟੀ ਧਾਰਾ।
ਠੀਕ ਆ ਵੀਰੇ, ਆਹ ਦੇਖੋ ਜੀ, ਇੱਕ ਨੰਬਰ।
ਚੋਣ ਜਾਣ ਦਾ ਤਾਂ ਬੂਟੇ ਅੰਤ ਹੀ ਨਹੀਂ ਕੱਟੀ ਨੂੰ ਯਾਰ।
ਹੋਰ ਮਾਰ ਦੇ ਥੋੜੀਆਂ ਜੀ।
ਮਾਰਦੇ ਮਾਰਦੇ ਪਾਣੀ ਮਾਰ ਕੇ ਧਾਰ ਦੇ, ਝੋਟੀ ਨੂੰ ਧਾਰ ਮੰਗਦੀ ਆ।
ਲਓ ਵੀਰੇ, ਧਾਰਾਂ ਤੁਹਾਨੂੰ ਕਰਾਤੀਆਂ ਚੈੱਕ। ਠੀਕ ਆ ਜੀ, ਓਕੇ ਵੀਰੇ। ਤੇ ਥਣ ਦਿਖਾ ਦਈਏ ਫਿਰ ਹਨਾ।
ਮਾਰ ਦੇ
ਆਹ ਦੇਖੋ ਜੀ, ਠੀਕ ਆ ਵੀਰੇ,
ਥਣ ਥਣ ਤਾਂ ਕਿਆ ਬਾਤ ਹੀ ਆ। ਰੋਗ ਰੋਗ ਦਾ ਝੋਨਾ ਝੋਟੀ ਨੂੰ। ਲੈ ਇੱਧਰ ਵੀ ਦਿਖਾ ਦੇ।
ਠੀਕ ਆ ਵੀਰੇ, ਦਿਖਾ ਦਿਓ ਬਸ।
ਲੈ ਨਹੀਂ ਕੋਈ ਕਰੀ ਆ ਚੋਣ ਚਵਾ ਦੀ ਇੱਕ ਨੰਬਰ।
ਠੀਕ ਆ ਜੀ, ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ। ਥਣ ਲੇਵਾ ਕਰੋ ਨੇੜੇ ਤੋਂ ਚੈੱਕ ਤੇ ਫੇਸ ਕਰੋ ਚੈੱਕ, ਬਹੁਤ ਚੰਗਾ। ਰਾਜ, ਕਿੰਨੇ ਪੈਸੇ ਇਹਦੇ? ਬਸ ਲੈਣ ਦੇਣ ਹੀ ਦੱਸੀ ਵੀਰੇ ਯਾਰ।
ਬਸ ਇਹਦਾ ਲੈਣ ਦੇਣ ਮੈਂ ਪਚਾਨਵੇਂ ਲੈਣਾ ਵੀਰੇ।
ਪਚਾਨਵੇਂ ਮਾਨਤਾਨ ਹੋ ਜਾਊਗਾ।
ਹਾਂ, ਮੁੱਲ ਮਾਨਤਾਨ ਕਰ ਦਿਆਂਗੇ ਆਪਾਂ, ਕੋਈ ਇੱਕ ਦਸ ਨਹੀਂ ਕਰਿਆ, ਪੰਦਰਾਂ ਨਹੀਂ ਕਰਿਆ, ਬਸ ਪਚਾਨਵੇਂ ਆ ਲੈਣ ਦੇਣ।
ਠੀਕ ਆ, ਠੀਕ ਆ ਵੀਰੇ,
ਕੱਟੀ ਪੂਰੀ ਦੁੱਧ ਵਾਲੀ ਝੋਟੀ ਆ, ਇਹ ਨਹੀਂ ਕੋਈ ਮੰਨ ਕੇ, ਪੂਰੀ ਸਰੀ ਆ।
ਓਕੇ ਵੀਰੇ,
ਚੋਣ ਚਵਾ ਦੀ ਜੇਰ ਜੂਰ ਦਾਣਾ ਸਾਰਾ ਕਲੀਅਰ ਆ ਕੰਮ, ਓਕੇ ਜਮਾ।
ਠੀਕ ਆ ਵੀਰੇ, ਠੀਕ ਆ। ਹੁਣ ਆਪਾਂ ਦੋ ਨੰਬਰ ਆਈ ਦੀ ਗੱਲ ਕਰ ਲਈਏ ਜੀ।
ਇਹਦੇ ਥੱਲੇ ਵੀਰੇ ਬਾਰਾਂ ਕਿਲੋ ਦੁੱਧ ਆਪਾਂ ਜਮਾ ਤਿਆਰ ਆ ਹੁਣ।
ਠੀਕ ਆ, ਬਾਕੀ ਤੁਹਾਨੂੰ ਮੱਝਾਂ ਦੀ ਖਾਨ ਚ ਹੀ ਲੈ ਕੇ ਆਈਦੇ ਆ, ਬਾਹਲੀਆਂ ਚੰਗੀਆਂ ਮੱਝਾਂ ਹੁੰਦੀਆਂ ਬਾਈ ਕੋਲੇ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਮਾੜੀ ਝੋਟੀ ਹੋਵੇ, ਪੂਰ ਪੂਰੀਆਂ ਟੌਪ ਦੀਆਂ।
ਟੌਪ ਦੀਆਂ ਹੁੰਦੀਆਂ ਬੂਟੇ।
ਠੀਕ ਆ, ਤੇ ਕੀ ਡਿਟੇਲ ਆ ਵੀਰੇ ਰਾਜ ਇਹਦੀ?
ਹਾਂ, ਉਹਦਾ ਬੱਚਾ ਪਰੇ ਕਰਦੇ ਰਾਜੂ, ਪਹਿਲੇ ਪਾਸੇ ਕਰਦੇ ਆ। ਮੈਂ ਇਹਦਾ ਵੀਰੇ ਬਾਰਾਂ ਕਿਲੋ ਦੁੱਧ ਹੁਣ ਰੈਡੀ ਆ ਝੋਟੀ ਥੱਲੇ, ਜਮਾ ਠੰਡਾ ਕਰਕੇ ਦੇ ਦੂ ਨਹੀਂ, ਜਮਾ ਰੈਡੀ ਆ ਹੁਣ।
ਕੀ ਡਿਟੇਲ ਆ ਵੀਰੇ ਇਹਦੀ? ਜਮਾ ਕੋਈ ਐ ਨਹੀਂ ਵੀ ਦੇ ਦੂਗੀ ਨਹੀਂ ਹਨਾ। ਠੀਕ ਆ, ਕਿੰਨਾ ਕੱਢ ਦੂਗੀ?
ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ, ਭਾਵਾਂ ਦੀ ਅਗਲਾ ਚੋਕੇ ਲੈ ਦੁੱਧ ਦੇ ਦੂ ਵੀਰੇ ਚੌਦਾਂ ਪੰਦਰਾਂ ਕਿਲੋ, ਜਿਵੇਂ ਚੱਲੀ ਆ ਝੋਟੀ ਬਾਰਾਂ ਕਿਲੋ ਆ ਹੁਣ, ਛੇ ਦਿਨ ਸੱਤ ਸੂਈ ਨੂੰ ਹੋਇਆ, ਛੇਵਾਂ ਸੱਤਵਾਂ ਦੇਣੀ ਆ ਸੂਈ ਨੂੰ।
ਚੌਦਾਂ ਪੰਦਰਾਂ ਕਿਲੋ ਦੁੱਧ।
ਹਾਂ, ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲੀ ਦੇ ਦੂ ਵੀਰੇ।
ਠੀਕ ਆ ਜੀ, ਤੇ
ਤੇ ਖੜ ਜਾ, ਤੋਰਾਂ ਦੇ।
ਖੋਲੀ ਵੀਰੇ ਇਹਨੂੰ ਕਰਾ,
ਅੱਛਾ, ਤੋਰਨੀ ਆ, ਤੋਰ ਬਈ।
ਖੋਲ ਤੋਰੋ ਕਰਾ। ਤੇ ਬਾਕੀ ਦਾ ਥਣ ਥੁਣ ਬਹੁਤ ਚੰਗਾ ਲੱਗਿਆ ਜੀ, ਕਰਾਉਣੇ ਤੁਹਾਨੂੰ ਨੇੜੇ ਤੋਂ ਚੈੱਕ। ਆ ਦੇਖੋ, ਕੱਲਾ ਕੱਲਾ ਥਣ ਨਿਖੜਵਾ ਗੈਪ ਤੇ। ਚਲੋ ਜੀ, ਤੇ ਬੱਚਾ ਮਗਰ ਇਹਦੇ ਕੱਟਾ ਆ ਗਿਆ, ਕੱਟੀ ਆ?
ਕੱਟਾ ਕੱਟਾ ਜੀ ਕੱਟਾ,
ਕੱਟਾ, ਠੀਕ ਆ ਵੀਰੇ, ਕੱਟਾ ਆ ਗਿਆ। ਤੇ ਝੋਟੀ ਦਾ ਕੱਦ ਕਾਠ ਪੂਰਾ ਤੇ ਸ਼ਾਈਨਿੰਗ ਵਗੈਰਾ ਪੂਰੀ ਤੇ ਜਾਤ ਦੇ ਵਿੱਚ ਪੂਰੀ ਆ ਹਨਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਜਾਤ ਨਾ ਹੋਵੇ ਝੋਟੀ ਦੀ।
ਫੁੱਲ ਜਾ ਚ ਵੀਰੇ।
ਆ ਲਓ ਜੀ, ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਹੈਗਾ ਬਾਰਾਂ ਇੱਕ ਵਜੇ ਦਾ ਜੀ। ਠੀਕ ਆ ਜੀ, ਬਾਰਾਂ ਇੱਕ ਵਜੇ ਦਾ ਟਾਈਮ ਆ ਤੇ ਉਸ ਹਿਸਾਬ ਨਾਲ ਜੱਜ ਕਰ ਲਿਓ ਲੇਵੇ ਝੋਟੀਆਂ ਦੇ, ਠੀਕ ਆ ਜੀ, ਹਨਾ ਵੀਰੇ ਰਾਜ?
ਹਾਂਜੀ ਹਾਂਜੀ ਹਾਂਜੀ।
ਮੋੜ ਲਿਓ ਤੇ ਕਰੋ ਚੈੱਕ ਜੀ ਡਿਜ਼ਾਈਨ ਰੰਗ।
ਬਾਕੀ ਡਿਜ਼ਾਈਨ ਰੰਗ ਚਵਾਈ ਤਾਂ ਦੀ ਜਵਾਕ ਚੋਲੇ।
ਬਾਕੀ ਤਾਂ ਬਾਹਲੀਆਂ ਗੱਲਾਂ ਦੱਸਣ ਦੀ ਲੋੜ ਨਹੀਂ, ਝੋਟੀਆਂ ਬਾਈ ਹਰਿਆਣੇ 'ਚ ਪਰਚੇਜ ਕਰਦਾ ਜੀ, ਠੀਕ ਆ ਨਾ ਗੱਲ?
ਹਾਂ,
ਐਵੇਂ ਤੁਹਾਨੂੰ ਕਹੀ ਜੇ ਕਿ ਬਾਰ-ਬਾਰ ਹੁਣ ਤੁਹਾਨੂੰ ਪਤਾ ਹੀ ਹੈਗਾ ਵੀ ਅਸੀਂ ਹਰਿਆਣੇ 'ਚੋਂ ਲਿਆਉਂਦੇ ਆ ਜਾਂ ਇਹ ਹਰਿਆਣੇ 'ਚੋਂ ਲਿਆਉਂਦਾ, ਠੀਕ ਆ ਜੀ। ਉਹ ਤੁਸੀਂ ਬਾਕੀ ਤਾਂ ਹਰਿਆਣੇ ਵਾਲੀਆਂ ਕਈਆਂ ਤੋਂ ਥੋੜ੍ਹਾ ਰਾਜ ਬਣ ਜਾਣੀਆਂ ਹਨਾ, ਜੇ ਹੈਗੀ ਆ ਫੇਰ ਬਣਨੀ ਆ।
ਇਹ ਤਾਂ ਹੈਗੀ ਆ ਵੀਰੇ, ਕੁਆਲਿਟੀ ਦੀਂਦੀ ਆ,
ਹਾਂ, ਕੁਆਲਿਟੀ ਦਿੰਦੀ ਆ ਫੇਰ ਬਣਦੇ। ਤੇ ਆਹ ਦੇਖੋ, ਤੇ ਝੋਟੀ ਦੀ ਸੁੰਦਰਤਾ ਬਹੁਤ ਜ਼ਿਆਦਾ ਆ ਹਨਾ ਦੋਨੇ ਝੋਟੀਆਂ ਦੀ। ਕੋਈ ਸਕੀਨੀ ਛੱਡ ਰਾਜੂ, ਬੱਚਾ ਇਹ ਥੱਲੇ ਵੀ ਸ਼ਕੀਨੀ ਪੂਰੀ ਫੁੱਲ।
ਸਕੀਨੀ ਪੂਰੀ ਆ ਵੀਰੇ ਫੁੱਲ। ਹਾਂ, ਛੱਡ ਪੁੱਤ।
ਧਾਰਾਂ ਤੁਹਾਨੂੰ ਚੈੱਕ ਕਰਾਵਾਂ। ਬਾਈ ਦਾ ਕਹਿਣਾ ਵੀ ਦੋ ਟਾਈਮ ਭਾਉਂਦੀ ਚੋ ਕੇ ਲੈ ਜਾਓ, ਗਿਆਰਾਂ ਲੀਟਰ ਤੁਸੀਂ ਮੰਨ ਲਿਓ, ਚਲ ਬਾਰਾਂ ਵੀ ਛੱਡੋ ਜੀ, ਠੀਕ ਆ।
ਹਾਂ,
ਗਿਆਰਾਂ ਲੀਟਰ ਚੋਕੇ ਤੇ ਦੁੱਧ ਕਿੰਨਾ ਕੱਢ ਦੂਗੀ ਰਾਜ ਇਹ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਖੁੱਲਾ ਦੇ ਦੂੰ ਗਾਰੰਟੀਦਾਰ।
ਅੱਛਾ ਠੀਕ ਆ ਵੀਰੇ, ਗਾਰੰਟੀਦਾਰ ਖੁੱਲਾ।
ਬਾਕੀ ਤੂੰ ਆ ਤੇਰੇ ਸਾਹਮਣੇ ਧਾਰਾਂ ਧੂਰਾਂ ਚੈੱਕ ਕਰਾਵਾਂਗੇ ਆਪਾਂ।
ਦੇਖੋ ਵੀਰੋ, ਠੀਕ ਆ, ਦੇਖੋ ਬੱਚਾ ਚੜਦੀ ਆ ਵਧੀਆ ਤੇ ਧਾਰਾਂ ਆਪਾਂ ਮਾਰ ਰਹੇ ਆ, ਬੱਚਾ ਚੁੰਗ ਰਿਹਾ। ਆਹ ਦੇਖੋ ਜੀ ਵੀਰੋ, ਬੰਨ ਰਾਜੂ ਬੱਚਾ ਬੰਨ, ਬਾਹਲਾ ਟਾਈਮ ਨਾ ਲਾਇਆ ਕਰ।
ਰਾਜੂ ਬੰਨ ਬੱਚਾ
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆਪਾਂ ਜਮਾ ਕੈਮਰਾ ਥੱਲੇ ਵਾੜ ਦਿੰਨੇ ਆ ਜੀ। ਤੇ ਬਾਕੀ ਦਾ ਪਲੱਸ ਸੁੰਦਰ ਵੀ ਆ ਨਾਲ ਝੋਟੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੱਲਾ ਦੁੱਧ ਦੇਣਗੀਆਂ ਹਨਾ, ਨਾਲ ਚੰਗੀਆਂ ਵੀ ਆ ਤੇ ਕੱਲਾ ਕੱਲਾ ਥਾਣਾ ਗਾ।
ਮਾਰ ਰਾਜੂ ਤੇ
ਮਾਰ ਵੀਰੇ ਕਰਾ ਧਾਰਾਂ। ਆਹ ਦੇਖੋ ਜੀ, ਧਾਰਾਂ ਕਰਿਓ ਚੈੱਕ ਤੁਸੀਂ, ਭੁੱਖ ਲਊ ਧਾਰਾਂ ਦੀ ਵੀ ਤੇ ਬਾਕੀ ਦਾ ਫੇਸ ਕੁਆਲਿਟੀ ਵੀ ਪੂਰੀ ਚੰਗੀ। ਆਹ ਦੇਖੋ, ਠੀਕ ਆ ਵੀਰੇ, ਆਹ ਦੇਖੋ,
ਐ ਬਾਹਰ ਨੂੰ ਕੱਢ ਕੇ ਦੇ। ਕਿਲੋ ਕਿਲੋ ਦਾ ਝੋਨਾ ਬੂਟੇ ਐ ਇੱਥੇ ਸੁਣਦੀ ਆ ਧਾਰ, ਮਗਰਲੀ ਮਾਰਦੇ।
ਆਹ ਦੇਖੋ, ਬਸ ਵੀਰੇ ਬਸ, ਹਾਂ ਮੂਹਰਲੇ ਚ ਮਾਰੋਗੇ ਨਾ। ਓਕੇ ਵੀਰੇ, ਓਕੇ। ਧਾਰਾਂ ਪੂਰੀਆਂ ਚੰਗੀਆਂ, ਤੂੰ ਮਾਰ ਰਾਜ।
ਲੈ ਮੈਂ ਮਾਰਦੀ ਪਰੇ ਆਇਆ ਵੀਰੇ, ਪਰੇ ਹੋ ਜਾ। ਸਿੱਟੂਆਂ ਤੂੰ ਚੋਣ ਜਾਣ ਤਾਂ ਬਈ ਅਗਲਾ ਕਹੂਗਾ ਵੀ ਕੀ ਕਹਿ ਬੜੀ ਖਰੀ,
ਆਹ ਦੇਖੋ ਜੀ, ਠੀਕ ਆ, ਠੀਕ ਆ ਵੀਰੇ। ਆਹ ਦੇਖੋ ਜੀ, ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ ਹਨਾ।
ਐ ਨਹੀਂ ਕੋਈ ਗੱਲ। ਮੈਂ ਕਹਿੰਦਾ ਯਾਰ ਭਾਵੇਂ ਦੀ ਜਵਾਕ ਚੋਈ ਜਾਵੇ ਚਵਾਈ ਮੈਨੂੰ ਤਾਂ ਝੋਟੀ ਅਗਲਾ ਐ ਕਹੂਗਾ ਵੀ ਲੈ ਕੇ ਹੀ ਜਾਣੀ ਆ ਜਿਹਨੇ ਚੋਲੀ।
ਬਾਕੀ ਉਹ ਘਰੇ ਖੜੀ ਵੀ ਸੋਹਣੀ ਲੱਗੂ ਹਨਾ।
ਹਾਂ, ਜਿਹਨੇ ਚੋਲੀ ਅਗਲਾ ਕਹਿੰਦਾ ਲੈ ਕੇ ਹੀ ਜਾਣੀ ਆ ਬਸ, ਐਨੀ ਬੋਲੀ ਆ ਗੱਲ ਮੁਕਾ।
ਪੈਸੇ
ਪੈਸੇ ਦਾ ਵੀਰੇ ਇੱਕ ਪੰਜ ਲੈਣਾ, ਮੁੱਲ ਪੰਦਰਾਂ ਕਰਾ ਲਾ ਦਸ ਕਰਾ ਲਾ, ਮਾਨਤਾਨ ਮੌਕੇ ਤੇ ਕਰਦੇ ਆ।
ਮਾਨਦਾਨ ਹੋ ਜੂ,
ਝੋਟੀ ਖਰੀ ਆ, ਚੌਦਾਂ ਕਿਲੋ ਦੁੱਧ ਮੰਨ ਕੇ ਲੈ ਜੇ।
ਠੀਕ ਆ। ਬਾਕੀ ਇਹ ਝੋਟੀ ਹਨਾ ਚਮਕਾਂ ਪਈ ਮਾਰਦੀ ਹਨਾ,
ਹਾਂ ਹਾਂ, ਛੇ ਸੱਤ ਦਿਨ ਸੂਈ ਨੂੰ ਹੋਈ ਆ, ਚਮਕ ਦਮਕ ਰੰਗ ਕਿਤੋਂ ਵੀ ਨਹੀਂ ਖੁੰਝੀ।
ਠੀਕ ਆ। ਤੇ ਵੀਰੇ ਆਹ ਚੰਗੇ ਬਾਡੀ weight ਵਾਲੀਆਂ ਦੋ ਝੋਟੀਆਂ ਜਿਹੜੀਆਂ ਆਪਾਂ ਗੱਭਣ ਅੱਜ ਬਕਾਊ ਕਰੀਆਂ, ਇਹਦੇ ਚ ਪਾਉਣੀਆਂ, ਇਹਨਾਂ ਦੀ ਕੀ ਡਿਟੇਲ ਆ ਵੀਰੇ?
ਹਾਂ, ਇਹ ਰਾਤ ਹੀ ਆਈਆਂ ਬੂਟੇ, ਇੱਕ ਕੱਟੀ ਪਾਵਾਂਗੇ ਆਪਾਂ, ਪਾਉਨੇ ਆ ਖੀਰੀ ਕੱਟੀ ਵੀ ਆਈ ਆ ਅਫਸਰ, ਉਹ ਵੀ ਪਾਉਨੇ ਆ।
ਠੀਕ ਆ, ਠੀਕ ਆ ਵੀਰੇ। ਅੱਛਾ ਬਈ ਠੀਕ ਆ ਜੀ, ਉਹ ਵੀ ਪਾਵਾਂ, ਠੀਕ ਆ ਵੀਰੇ, ਉਹ ਵੀ ਪਾ ਦਿਆਂਗੇ।
ਹੁਣ ਵੀਡੀਓ ਲੰਮੀ ਹੁੰਦੀ ਸੀ, ਉਹਦੀ ਅੱਡ ਪਾਵਾਂਗੇ। ਆਹ ਝੋਟੀ ਤੇ ਇਹ ਇਹ ਤਾਂ ਬਈ ਹੁਣ ਦੀਂਦੀ ਆ ਤੈਨੂੰ, ਕਹਿਣ ਦੀਆਂ ਗੱਲਾਂ ਨੇ।
ਇਹਦੇ ਬਾਰੇ ਦੱਸ ਰਾਜ, ਨਗੀਨੇ ਬਾਰੇ। ਹਾਂ, ਕੀ ਡਿਟੇਲ ਆ ਵੀਰੇ?
ਨਾੜਾ ਨੂੜਾ ਚੈੱਕ ਕਰਾ ਦੇ, ਇਹਦਾ ਪੰਦਰਾਂ ਕਿਲੋ ਦੁੱਧ ਖਰਾ ਚੋਇਆ ਵਾ ਮਾਲਕ ਕਹਿੰਦੇ।
ਠੀਕ ਆ।
ਹਾਂ, ਤੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਸੀਵਨ ਦੀ ਆ ਇਹ ਆਪ।
ਤੇ ਐਤਕੀ ਕਿੰਨਾ ਕੱਢ ਦੂੰ? ਬਾਕੀ ਦਾ ਪੂਛ ਪਾਸ ਭੋਰਾ ਵੀ ਵਾਲ ਥੋੜੇ ਜਿਹੇ ਚਿੱਟੇ ਆ ਹਨਾ।
ਮਾਂ ਦਾ ਰਿਕਾਰਡ ਇਹਦੀ ਦਾ ਅਠਾਰਾਂ ਕਿਲੋ ਦਾ।
ਤੇ ਬਾਕੀ ਦਾ ਆਹ ਦੇਖੋ ਜੀ, ਸਿਰ ਤੇ ਜੱਤ ਵਗੈਰਾ ਦੇਖੋ ਤੁਸੀਂ, ਤੇ ਸਿੰਗ ਦੇਖੋ ਕਿੰਨਾ ਚੰਗਾ, ਫੇਸ ਦੇਖੋ, ਭਾਵੇਂ ਦੀ ਕੌਲੀ 'ਚ ਪਾਣੀ ਪਿਆ ਲਓ, ਆਹ ਦੇਖੋ ਕਿੰਨਾ ਪਿਆਰਾ ਫੇਸ ਆ, ਠੀਕ ਹੈ ਜੀ।
ਬਾਕੀ ਸੁਰੱਖੀ ਦਾ ਤਾਂ ਕੋਈ ਅੰਤ ਹੀ ਨਹੀਂ ਬਈ,
ਤੇ ਥਣ ਚਾਰੇ ਦੇਖੋ, ਨਾੜ ਦੇਖੋ ਦੁੱਧ ਵਾਲੀ, ਮਿਲਕ ਵੇਨ ਦੇਖੋ ਉਹਦੀ ਰੱਸਾ ਵੇ।
ਉਹਨੇ ਹੀ ਮੂਰ ਨੂੰ ਆ ਲੇਵਾ, ਉਹਨੇ ਹੀ ਮਗਰ ਨੂੰ ਆ।
ਖੋਲੋ ਇਹਨੂੰ ਤੋੜ ਕੇ ਦਿਖਾਈ ਕੇ। ਆਹ ਦੇਖੋ ਜੀ, ਪਿੱਛੇ ਲਾਈ ਫਿਰਦੇ।
ਦਿਖਾ ਪੁੱਤ।
ਤੇ ਕਿੰਨੇ ਦਿਨ ਘੱਟ ਜੂ ਰਾਜ?
ਇਹ ਵੀਰੇ ਹਫਤਾ ਲੈ ਜੂਗਾ ਜੀ, ਪੰਜ ਦਿਨ ਮੰਨ ਕੇ ਲੈ ਲਿਆ ਅਗਲਾ।
ਹਫ ਹਫਤਾ ਬਾਕੀ। ਤੇ ਦੁੱਧ ਐਤਕੀ ਕਿੰਨਾ ਕੱਢ ਦੂੰ?
ਹਾਂ, ਇਹ ਐਤਕੀ ਬਈ ਸੋਲਾਂ ਕਿਲੋ ਦੀ ਗਾਰੰਟੀ ਨਾਲ ਦੇ ਦਾਂਗੇ ਆਪਾਂ।
ਠੀਕ ਆ।
ਪੰਦਰਾਂ ਸੋਲਾਂ ਕਿਲੋ ਪਹਿਲਾਂ ਦਿੱਤਾ ਇਹਨੇ।
ਬਾਕੀ ਤਾਂ ਇਹਨਾਂ ਨੇ ਦਿੱਤਾ ਦੇਣਾ ਕਿੰਨੇ, ਵੇਟ ਬਹੁਤ ਆ ਝੋਟੀ ਜੀ।
ਹਾਂ, ਪੋਲੇ ਹੱਥ ਨਹੀਂ, ਅੱਠ ਲੀਟਰ ਡੰਗ ਦਾ ਝੋਟੀ ਦੁੱਧ ਦਿਆ ਕਰੂ ਅੱਠ ਨੌ।
ਆਹ ਦੇਖੋ ਜੀ,
ਰੋਕ ਲਈ ਰਾਜੂ ਮਾੜੀ।
ਬਸ ਲੈ ਚੱਲ ਲੈ ਚੱਲ। ਓਕੇ, ਬਹੁਤ ਚੰਗੀ ਝੋਟੀ ਹੈ ਜੀ। ਬਾਕੀ ਦਾ ਪਿੱਠ ਪੁੜੇ ਦੀ ਪੂਰੀ ਚੰਗੀ ਸਿਫਤ ਕਰਨੀ ਬਣਦੀ ਹੈ ਇਹਦੀ, ਤੇ ਕੁਆਲਿਟੀ ਵੀ ਪੂਰੀ ਫੁੱਲ ਆ।
ਸਿੰਘ ਕੱਦ
ਮੁੱਲ ਲੈ ਚੱਲ ਲੈ ਚੱਲ।
ਕਿਤੋਂ ਵੀ ਨਹੀਂ ਖੁੰਝੀ, ਸਿੱਪੀ ਵਾਲਾ ਸਿੰਘ ਲੱਗਿਆ ਹੋਇਆ ਬੂਟੇ।
ਠੀਕ ਆ ਵੀਰੇ, ਠੀਕ ਆ ਠੀਕ ਆ ਠੀਕ ਆ। ਕੁਆਲਿਟੀ
ਬਾਕੀ ਵੇ ਬਾਡੀ weight ਤਾਂ ਇੰਨਾ ਜਿੰਨਾ ਕਹਦੇ।
ਓਕੇ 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 ਵੀਰੇ।
ਅੱਛਾ,
ਬਾਕੀ ਦਾ ਜੇ ਆਪਾਂ ਹਰਿਆਣੇ ਚ ਲੈਣ ਚਲੇ ਜਾਈਏ, ਮੁੱਲ ਇਹਨਾਂ ਦੇ ਹੋਰ ਹੀ ਹੋਣਗੇ। ਤੇ ਆਪਣੀ ਡਿਮਾਂਡ ਬਾਈ?
ਢਾਈ ਢਾਈ ਲੱਖ ਮੰਗਦੇ ਆ, ਹੁਣ ਆਪਾਂ ਤਾਂ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਠੀਕ ਆ ਵੀਰੇ, ਜਾਇਜ਼ ਕਰਾਇਆ ਝੋਟੀ ਦੇ ਹਿਸਾਬ ਨਾਲ।
ਹਾਂ ਹਾਂ, ਝੋਟੀ ਦੇ
ਕੋਈ ਐਂ ਵੀ ਨਹੀਂ, ਕੋਈ ਐਡੀ ਵੀ ਹੈ ਨਹੀਂ ਵੀ ਇਹ ਮੁਫਤ ਵਾਲੀ ਹੈ, ਚੰਗੇ ਰੇਟ ਵਾਲੀ ਆ ਹਨਾ।
ਚੰਗੇ ਰੇਟ ਵਾਲੀ ਆ, ਆਪਾਂ ਦੇ ਦਿਆਂਗੇ ਊਂ ਜੇ ਬੰਦਾ ਰੁਪਈਏ ਲਾਉਣ ਵਾਲਾ ਹੋਇਆ, ਆਪਾਂ ਨਾਰਾਜ਼ ਨਹੀਂ ਕਰਦੇ ਜਾਣੀ ਕਿ।
ਚੰਗਾ ਰੇ ਹਾਂ ਦੇ ਦਿਆਂਗੇ। ਬਾਕੀ ਦਾ ਇਹਦਾ ਕਿਹੜਾ ਕੋਈ ਡਾਰਾ ਰਾਜ ਵੀ ਇਹਨੇ ਬੱਚਾ ਨਹੀਂ ਲੈਣਾ ਜਾਂ ਹੋਰ।
ਹਾਂ, ਲੇਵੇ ਲੂਵੇ ਬੱਕਰੇ ਲੱਗੇ ਹੋਏ ਆ।
ਠੀਕ ਆ ਵੀਰੇ, ਕੱਦ ਕਾਠ ਦੀ ਬਹੁਤ ਚੰਗੀ ਆ ਤੇ
ਹਾਂ, ਵੇਟ ਸਾਈਨਿੰਗ ਡਿਜ਼ਾਈਨ ਕਿਤੋਂ ਵੀ ਨਹੀਂ ਖੁੰਝੀ, ਮੈਂ ਕਹਿੰਦਾ ਇੰਨੀ ਖਰੀ ਆ।
ਸਿੰਘ ਸੁੰਗ ਬਹੁਤ ਚੰਗਾ ਹਨਾ। ਠੀਕ ਆ ਵੀਰੇ। ਤੇ ਚਾਰ ਨੰਬਰ ਵਾਲੀ ਵੀਰੇ,
ਚਾਰ ਨੰਬਰ ਵਾਲੀ ਵੀ ਗੱਭਣੀ ਆ, ਸੂਣ ਵਾਲੀ ਆ।
ਇਹ ਵੀ ਇਕੱਠੀਆਂ ਹੀ ਆਈਆਂ ਹੋਈਆਂ ਇਹ।
ਹਾਂ, ਇਹ ਇਕੱਠੀਆਂ ਆਈਆਂ ਵੀਰੇ ਕੱਲ, ਇੱਕ ਆ ਝੋਟੀ ਤੇ ਆਹ ਤੇ ਇੱਕ ਕੱਟੀ ਪਾਵਾਂਗੇ ਆਪਾਂ।
ਠੀਕ ਆ ਠੀਕ ਆ ਠੀਕ ਆ। ਹੂੰ ਠੀਕ ਆ ਵੀਰੇ,
ਹਾਂ, ਇਹ ਵੀ ਬਹੁਤ ਚੰਗੀ ਝੋਟੀ ਹੈ, ਤੀਜਾ ਸੂਆ, ਉਹ ਦੂਜਾ।
ਠੀਕ ਆ ਜੀ। ਠੀਕ ਆ ਵੀਰੇ, ਤੋਰੋ ਵੀਰੇ ਇਹਨੂੰ।
ਚੱਲ ਛੱਡ ਬਾਰੇ,
ਤੇ ਜੇ ਆਪਾਂ ਗੱਲ ਕਰ ਲਈਏ ਹਨਾ, weight ਬਹੁਤ ਜ਼ਿਆਦਾ ਆ।
ਮੈਂ ਕਹਿੰਦਾ ਜੰਮੀ ਪਲੀ ਆ, ਤੀਜਾ ਸੂਆ ਇਹਦੇ ਨਾਲ ਸੂਣਾ ਬੂਟੇ ਦੀਆਂ ਨੇ।
ਠੀਕ ਆ ਵੀਰੇ, ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ, ਲੇਵਾ ਲੂਵਾ ਚੈੱਕ ਕਰਾ ਦੇ ਇਹਦਾ ਸਮਾਰ ਕੇ।
ਕਰਾਉਨੇ ਆ ਵੀਰੇ, ਕਰਾਉਨੇ ਆ ਚੈੱਕ। ਤੇ ਇਹ ਦੁੱਧ ਕਿੰਨਾ ਕੱਢ ਦੂਗੀ ਰਾਜ?
ਇਹਦਾ ਵੀਰੇ ਚੌਦਾਂ ਕਿਲੋ ਦੁੱਧ ਚੋਇਆ ਵਾ ਮਾਲਕ ਕਹਿੰਦੇ,
ਮਾੜੇ ਬੰਦੇ ਇਹ ਤਾਂ ਖੋਲਣ ਵਾਲੀਆਂ ਹੈ ਨਹੀਂ, ਖਿੱਚ ਕੇ ਲੈ ਜਾਂਦੀਆਂ, ਇੰਨੀਆਂ weight ਆ ਹਨਾ, ਜਾਨ ਦਿੰਦਾ ਵਾਲੀਆਂ ਇੱਕ ਸੰਗਲਾਂ ਚੋਂ ਆਈਆਂ ਹੁੰਦੀਆਂ ਨਾ ਪਹਿਲਾਂ।
ਜਾਨ ਜਿੰਦ ਵਾਲਾ ਕਹਿੰਦਾ ਵੀਰੇ। ਪਲ ਹਾਂ, ਪਲਗਾ ਵੀਰੇ,
ਆਹ ਦੇਖੋ ਜੀ ਤੁਸੀਂ ਲੇਵਾ ਦੇਖੋ, ਹੁਣ ਵੀ ਸੂਰ ਨਾਲ ਲਾਈ ਫਿਰਦੀ ਆ ਝੋਟੀ। ਕਰੋ ਜੀ ਚੈੱਕ। ਤੇ ਝੋਟੀਆਂ ਨਾ ਤੁਸੀਂ ਜੇ ਇਕੱਠੀਆਂ ਲੈ ਲਓਗੇ, ਮੇਰੇ ਹਿਸਾਬ ਨਾਲ ਤੀਹ ਲੀਟਰ ਤਾਂ ਕਿਧਰੇ ਗਿਆ ਹੀ ਨਹੀਂ।
ਪੱਕਾ ਇੱਟ ਵਰਗਾ ਦੇ ਦੇਣੀ ਆ ਬਾਈ, ਤੀਹ ਲੀਟਰ ਇੱਟ ਵਰਗਾ ਦੇ ਦੇਣੀ ਆ ਦੁੱਧ ਖਰਾ।
ਠੀਕ ਆ ਜੀ, ਹਿੱਟ ਵਰਗਾ ਲੈ ਚਲੋ, ਦੇ ਦੇਣੀਆਂ। ਤੀਹ ਲੀਟਰ ਤਾਂ ਕਿਧਰੇ ਗਿਆ ਹੀ ਨਹੀਂ, ਝੋਟੀਆਂ ਦਾ weight ਬਹੁਤ ਆ। ਬਾਕੀ ਜੇ ਕੋਈ ਜਾਨ ਹੋਊਗੀ ਫੇਰ ਹੀ ਭਾਰ ਚੱਕੂਗਾ ਹਨਾ ਬੰਦਾ।
ਹਾਂ, ਫੇਰ ਹੀ ਫੇਰ ਹੀ।
ਹਾਂ, ਇਹਨਾਂ ਦੀ ਜਾਨ ਆ ਦੁੱਧ ਇਹਨਾਂ ਨੇ।
ਬਾਕੀ ਬਾਕੀ ਕੁਆਲਿਟੀ ਦਿੰਦੀ ਆ ਬੂਟੇ, ਐ ਨਹੀਂ ਕੱਲੀ ਕਹਿਣ ਦੀ ਗੱਲ ਨਹੀਂ।
ਓਕੇ ਆ ਵੀਰੇ, ਕੁਆਲਿਟੀ ਬਹੁਤ ਚੰਗੀ ਆ। ਠੀਕ ਆ।
ਇਹ ਗੱਡੀ 'ਚ ਲੇਵੇ ਚੱਕ ਗਈਆਂ ਝੋਟੀਆਂ, ਐਦੂ ਦੁੱਗਣੇ ਦੁੱਗਣੇ ਲੈ।
ਤੇ ਇਹਦੀ ਇਹਦੀ ਵੀ ਡਿਮਾਂਡ ਫੋਨ ਤੇ ਹੀ ਆ।
ਇਹਦੀ ਬਸ ਇਹਦੀ ਕਰ ਦਿੰਨੇ ਆ, ਚੱਲ ਐ ਇੱਕ ਦੋ ਦੀ ਤਾਂ ਦੱਸਣੀ ਪੈਂਦੀ ਆ ਨਾ।
ਕੀ ਰੇਟ ਆ ਵੀਰੇ? ਦੱਸ ਦਿਓ ਜੀ ਕੀ ਰੇਟ।
ਹਾਂ, ਇਹਦਾ ਬਸ ਬੂਟੇ ਲੈਣ ਦੇਣ ਜਾਣੀ ਕਿ ਕੋਈ ਪੰਦਰਾਂ ਨਹੀਂ ਕਹਿੰਦੇ, ਦਸ ਨਹੀਂ ਕਹਿੰਦੇ, ਇੱਕ ਪੰਜ ਆ ਲੈਣ ਦੇਣ।
ਹੂੰ ਠੀਕ ਆ,
ਦੁੱਧ ਪੰਦਰਾਂ ਕਿਲੋ ਖਰਾ ਮੰਨ ਕੇ ਲੈ ਜੇ।
ਮਾਨਦਾਨ ਹੋ ਜਾਊਗਾ।
ਹਾਂ, ਮਾਨਤਾਨ ਮੌਕੇ ਤੇ ਆ ਦਿਖਾ ਦੇ, ਚੈੱਕ ਕਰਾ ਦੇ ਦੁਬਾਰੇ ਨੇੜਿਓਂ।
ਠੀਕ ਆ ਜੀ, ਓਕੇ। ਆ ਦੇਖੋ ਜੀ, ਨੇੜ ਤੋਂ ਕਰੋ ਚੈੱਕ।
ਹਾਂ
ਥਣ ਲੈਵਾ ਇੱਕ ਨੰਬਰ ਆ। ਤੇ ਬਾਕੀ ਦਾ ਝੋਟੀਆਂ ਨਾ ਬਸ ਮੈਨੂੰ ਸ਼ਬਦ ਮੁੱਕੇ ਪਏ ਆ, ਠੀਕ ਆ ਨਾ, ਭੁੱਖ ਲੈਂਦੀ ਆ।
ਹਾਂ, ਭੁੱਖ ਲੈਂਦੀ ਹੈ ਝੋਟੀਆਂ ਦੇਖ ਕੇ, ਦੁੱਧ ਵਾਲੀਆਂ ਮਈਆਂ ਝੋਟੀਆਂ ਨੇ, ਐ ਨਹੀਂ ਕੋਈ ਕਹਿ ਸਕਦਾ।
ਠੀਕ ਆ ਠੀਕ ਆ। ਇਹਦਾ ਇੱਕ ਪੰਜ ਮਾਨਤਾਨ ਹੋ ਜੂ, ਇਹਦਾ ਫੋਨ ਤੇ ਹੋਣਾ ਹਨਾ, ਚੰਗੇ ਰਿਕਾਰਡ ਵਾਲਾ ਸੋਲਾਂ ਸਤਾਰਾਂ ਕਿਲੋ ਕੱਢ ਦੂ ਹਨਾ।
ਇਹਦਾ ਫੋਨ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਆ ਇਹ।
ਠੀਕ ਆ।
ਆਹ ਝੋਟੀ ਵੀ ਚੌਦਾਂ ਕਿਲੋ ਦੁੱਧ ਦੇ ਦੂ ਖਰਾ, ਇਹਦਾ ਇੱਕ ਪੰਜ।
ਤੇ ਇਹਦਾ ਇੱਕ ਪੰਜ ਹਨਾ ਇਹਦਾ। ਤੇ ਹੁਣ ਕਿੰਨਾ ਤਿਆਰ ਹੈ ਥੱਲੇ? ਆਹ ਦੇਖੋ ਹੁਣ ਕਰੋ ਚੈੱਕ।
ਹੁਣ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਰੈਡੀ ਆ ਬੂਟੇ।
ਠੀਕ ਆ, ਦੇਖੋ ਕਰੋ। ਤੇ ਇਹਦਾ
ਇਹਦਾ ਵੀਰੇ ਪਚਾਨਵੇਂ ਹਜ਼ਾਰ ਆਪਾਂ ਕਰਿਆ, ਤੇਰਾਂ ਕਿਲੋ ਦੁੱਧ ਇਹ ਵੀ ਖਰਾ ਦੇ ਦੂ।
ਲੈਣ ਦੇਣ ਇਹ ਅੱਜ ਸੂਈ ਜੇ ਰਾਹ ਪਈ ਹੈ ਨਾ।
ਕੱਦ ਵਾਲੀ ਝੋਟੀ ਆ, ਬਰੀਕ ਝੋਟੀ ਆ, ਸਿੰਗ ਸੰਗਾਰ ਵਾਲੀ ਆ, ਕਿਤੋਂ ਨਹੀਂ ਖੁੰਝੀਆਂ, ਜਿਹੜੀ ਮਰਜ਼ੀ ਅਗਲਾ ਆਨਲਾਈਨ ਮੰਗਾ ਲੇ, ਚਾਹੇ ਦੀ ਆ ਕੇ ਲੈ ਜੇ, ਕੋਈ ਗੱਲ ਨਹੀਂ।
ਓਕੇ ਜੀ, ਓਕੇ ਵੀਰੇ, ਓਕੇ ਓਕੇ ਓਕੇ। ਠੀਕ ਆ ਵੀਰੇ,
ਜੇ ਪਹੁੰਚ ਕਹੂ ਅਗਲਾ, ਪਹੁੰਚ ਵੀ ਕਰ ਦਿਆਂਗੇ ਆਪਾਂ।
ਬਹੁਤ ਬਰੀਡ ਵਾਲੀਆਂ ਝੋਟੀਆਂ ਹਨਾ।
ਹਾਂ, ਬਰੀਡ ਵਾਲੀਆਂ ਝੋਟੀਆਂ, ਕਿਰਾਇਆ ਅਗਲੇ ਦਾ, ਸੌਦਾ ਆਪਣੇ ਨਾਲ ਕਰਦੇ, ਸਾਈ ਪਾ ਕੇ ਮੰਗਾ ਸਕਦਾ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਜੀ।
ਠੀਕ ਆ। ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।